ਉਹਨਾਂ ਦਾ ਲਾਸਟ ਵਾਲਾ ਸੁਨੇਹਾ ਲੈ ਕੇ ਹੀ ਮੈਂ ਇੱਥੇ ਆਇਆ। ਉਹਨਾਂ ਦਾ ਸੀਗਾ ਕਿ ਖਨੌਰੀ ਚੱਲੋ ਸਾਰੇ ਜਣੇ, ਖਨੌਰੀ ਆਓ। ਮੈਂ ਆਪਦਾ ਇਕੱਲਾ, ਮੈਂ ਇੱਕ ਕਿਸਾਨ ਲੀਡਰ ਹੋਣ ਦੇ ਬੇਟੇ ਹੋਣ ਦੇ ਨਾਂ ਤੇ ਨਹੀਂ, ਮੈਂ ਇੱਕ ਕਿਸਾਨ ਹੋਣ ਦੇ ਨਾਂ ਤੇ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਮੈਨੂੰ ਅਕਸਰ ਉਹ ਮੇਰੇ ਚੁੱਲ੍ਹੇ ਦੀ ਵੀ ਲੜਾਈ ਆ। ਕੈਂਸਰ ਦੇ ਉਹ ਪੇਸ਼ੈਂਟ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਕਿ ਕੈਂਸਰ ਦੇ ਉਹ ਪੇਸ਼ੈਂਟ ਨੇ। ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਆ ਕਿ ਮੈਂ ਮਰਨਾ ਤਾਂ ਉੱਦਾਂ ਵੀ ਆ, ਜੇ ਮੈਂ ਕਿਸੇ ਮਤਲਬ ਕਿ ਕਿਸਾਨੀ ਦਾ ਕਿਸੇ ਹਿਸਾਬ 'ਚ ਮੈਂ ਭਲਾ ਕਰ ਜਾਂ, ਉਹ ਮੈਨੂੰ ਲੱਖ ਗੁਣਾ ਚੰਗੀ ਲੱਗੂਗੀ ਹਨਾ।
ਇਸੇ ਕਰਕੇ ਸਟੈਪ ਲਿਆ ਕਿ ਮੈਨੂੰ ਨਹੀਂ ਪਤਾ ਮੈਂ ਜਦੋਂ ਮਰਨ ਵਰਤ ਤੇ ਬੈਠ ਗਿਆ ਅੱਗੇ ਡਿਸੀਜਨ ਕੀ ਹੋਣਾ। ਤਾਂ ਉਦੋਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਤੁਹਾਡੇ ਪਿਤਾ ਜੀ ਇਹ ਫੈਸਲਾ ਕਰ ਰਹੇ ਸੀ, ਤੁਹਾਡੀ ਨਾਂ ਕਰਵਾ ਰਹੇ ਸੀਗੇ ਆਪਣੀ ਪ੍ਰਾਪਰਟੀ?
ਮੇਰੇ ਬਾਪ ਦੀ ਜੇ ਮੰਨ ਲਓ ਕੋਈ ਜਾਨ ਨੂੰ ਖਤਰਾ ਹੋ ਕੇ ਤੇ ਜੇ ਮੰਨ ਲਓ ਇਹਨਾਂ ਕੋਈ ਚਾਰ ਮੰਨ ਲਓ ਘਰਾਂ ਦੀ ਅੱਗ ਬਲਦੀ ਰਹਿੰਦੀ ਹੈ ਨਾ, ਮੈਨੂੰ ਉਸ ਗੱਲ ਦਾ ਕੋਈ ਦੁੱਖ ਨਹੀਂ, ਮੈਨੂੰ ਮਾਣ ਹੋਊਗਾ ਕਿ ਹਾਂ ਮੇਰਾ ਬਾਪ ਇਹਨਾਂ ਦੀ ਅੱਗ ਬਲਦੀ ਦਾ ਕਾਰਨ ਹੈਗਾ। ਇੱਕ ਪਾਣੀ ਦੀ ਬੂੰਦ ਵੀ ਉਹ ਲੰਘਾ ਦੇਣ, ਮਰਨ ਵਰਤ ਤੁੜਾਉਣ ਦੀਆਂ ਤਾਂ ਬਹੁਤ ਬਾਅਦ ਦੀਆਂ ਗੱਲਾਂ, ਨਾ ਹੀ ਉਹ ਉਹਨਾਂ ਦੀ ਮਰਦੇ ਦਮ ਤੱਕ, ਫਿਰ ਉਹੀ ਆ ਮਰਨ ਵਰਤ ਹੀ ਹੋ ਗਿਆ, ਮਰਦੇ ਦਮ ਤੱਕ ਜਿਹੜੀ ਉਹਨਾਂ ਨੇ ਗੱਲ ਕਹਿ ਤੀ ਉਹ ਪੁਗਾ ਕੇ ਜਾਣਗੇ। ਇਹ ਨਹੀਂ ਗੱਲ ਹੈਗੀ ਕਿ ਵਿੱਚ ਵਿਚਾਲੇ ਲੌਂਕਦੀ ਰਹਿ ਜੂਗੀ। ਮੈਂ ਖਨੌਰੀ ਇਸੇ ਕਰਕੇ ਹੀ ਆਇਆ ਵੀ ਜਿਹੜਾ ਉਹ ਲੋਕਾਂ ਨੇ ਮੇਰੇ ਮਗਰ ਲਾ ਕੇ ਲੁਧਿਆਣੇ ਨੂੰ ਜਾਣਾ ਸੀ, ਹੁਣ ਉਹੀ ਲੋਕ ਮੇਰੇ ਮਗਰ ਲਾ ਕੇ ਜੇ ਖਨੌਰੀ ਆਉਣਗੇ ਤਾਂ ਉਸ ਚੀਜ਼ ਨਾਲ ਸਾਡੇ ਮੋਰਚੇ ਨੂੰ ਮਜ਼ਬੂਤੀ ਮਿਲੂਗੀ।
ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਅੰਦੋਲਨ ਜਾਰੀ ਹੈ। ਸ਼ੰਭੂ ਬਾਰਡਰ ਤੇ ਵੀ ਕਿਸਾਨ ਬੈਠੇ ਹੈ, ਖਨੌਰੀ ਬਾਰਡਰ ਤੇ ਵੀ ਬੈਠੇ ਹੈ ਔਰ ਜਗਜੀਤ ਸਿੰਘ ਡੱਲੇਵਾਲ ਕਿਸਾਨ ਲੀਡਰ ਨੇ, ਉਹਨਾਂ ਦੇ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਉਹਨਾਂ ਦੀ ਇੱਥੇ ਗੈਰ ਮੌਜੂਦਗੀ ਦੇ ਵਿੱਚ ਕਿਸਾਨ ਲੀਡਰ ਸੁਖਜੀਤ ਸਿੰਘ ਹਰਦੋ ਝੰਡੇ ਜੋ ਮਰਨ ਵਰਤ ਤੇ ਬੈਠੇ ਆ, ਪਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਬੇਟੇ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਕੋਈ ਸੁਨੇਹਾ ਲੱਗਿਆ, ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਨਾਲ ਗੱਲਬਾਤ ਹੋਈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਉੱਥੇ ਕੀ ਸਿਚੁਏਸ਼ਨ ਹੈ ਜਿੱਥੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਹੋਇਆ। ਗੁਰਪਿੰਦਰ ਸਿੰਘ ਸਾਡੇ ਨਾਲ ਨੇ ਜੋ ਕਿ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਬੇਟੇ ਆ। ਗੁਰਪਿੰਦਰ ਜੀ, ਕੋਈ ਲਾਸਟ ਗੱਲਬਾਤ ਹੋਈ ਤੁਹਾਡੀ ਤੁਹਾਡੇ ਪਿਤਾ ਜੀ ਨਾਲ, ਡੱਲੇਵਾਲ ਸਾਹਿਬ ਦੇ ਨਾਲ, ਕਿਉਂਕਿ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀਗਾ ਔਰ ਉਸ ਤੋਂ ਪਹਿਲਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਰਾਤ ਨੂੰ?
ਨਹੀਂ, ਮੇਰੀ ਐਜ਼ ਸੱਚ ਕੋਈ ਗੱਲਬਾਤ ਨਹੀਂ ਹੋਈਗੀ, ਪਰ ਜਿੰਨੀ ਕੁ ਮੈਨੂੰ ਇੱਧਰੋਂ ਉੱਧਰੋਂ ਮਤਲਬ ਕਿ ਆਪਾਂ ਨੂੰ ਕੰਟੈਕਟ ਕਰਕੇ ਜਿੰਨੀ ਗੱਲਬਾਤ ਹੋਈ ਆ, ਉਨੀ ਕੁ ਤੋਂ ਮੈਨੂੰ ਇੰਨਾ ਕੁ ਇਨਸ਼ੋਰ ਹੋਇਆ ਕਿ ਹਾਂ ਉਹ ਠੀਕ ਠਾਕ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਬਿਲਕੁਲ ਠੀਕ ਆ।
ਤੇ ਕੋਈ ਐਡੀ ਮੈਨੂੰ ਫਿਕਰ ਕਰਨ ਵਾਲੀ ਮਤਲਬ ਕਿ ਐਡੀ ਗੱਲ ਨਹੀਂ ਲੱਗੀ ਸੀਗੀ, ਤਾਂ ਕਰਕੇ ਹੀ ਮੈਂ ਉਧਰ ਦੀ ਬਜਾਏ ਇੱਧਰ ਨੂੰ ਆਇਆ। ਇਹੋ ਜਿਹੀ ਮੈਨੂੰ ਕੋਈ ਐਡੀ ਗੱਲ ਨਹੀਂ ਲੱਗੀ, ਨਾ ਮੈਂ ਕੋਈ ਕੰਟੈਕਟ ਮੇਰਾ ਨਹੀਂ ਹੋਇਆਗਾ ਸਿੱਧਾ ਸਟ੍ਰੇਟ ਤੇ, ਪਰ ਮੈਨੂੰ ਜਿੰਨੀ ਕੁ ਗੱਲਬਾਤ ਆਸੋਂ ਪਾਸੋਂ ਪਤਾ ਲੱਗੀ ਉਹ ਇੰਨੀ ਕੁ ਹੈਗੀ ਆ ਵੀ ਉਹ ਬਿਲਕੁਲ ਠੀਕ ਨੇ।
ਅੱਛਾ, ਕੀ ਉਹਨਾਂ ਨੇ ਕੋਈ ਸੁਨੇਹਾ ਦਿੱਤਾ ਤੁਹਾਨੂੰ ਜਾਂ ਕੋਈ ਪਰਿਵਾਰ ਨੂੰ?
ਸੁਨੇਹਾ ਤਾਂ ਇੱਕੋ ਹੀ ਸੀਗਾ ਉਹਨਾਂ ਦਾ, ਲਾਸਟ ਵਾਲਾ ਸੁਨੇਹਾ ਲੈ ਕੇ ਹੀ ਮੈਂ ਇੱਥੇ ਆਇਆ। ਉਹਨਾਂ ਦਾ ਸੀਗਾ ਕਿ ਖਨੌਰੀ ਚੱਲੋ ਸਾਰੇ ਜਣੇ, ਖਨੌਰੀ ਆਓ। ਮੈਂ ਆਪਦਾ ਇਕੱਲਾ, ਮੈਂ ਇੱਕ ਕਿਸਾਨ ਲੀਡਰ ਹੋਣ ਦੇ ਬੇਟੇ ਹੋਣ ਦੇ ਨਾਂ 'ਤੇ ਨਹੀਂ, ਮੈਂ ਇੱਕ ਕਿਸਾਨ ਹੋਣ ਦੇ ਨਾਂ 'ਤੇ ਮੇਰਾ ਫਰਜ਼ ਬਣਦਾ ਸੀਗਾ, ਜਿਹੜਾ ਮੈਨੂੰ ਅਕਸਰ ਉਹ ਮੇਰੇ ਚੁੱਲ੍ਹੇ ਦੀ ਵੀ ਲੜਾਈ ਆ, ਕੋਈ ਬਾਕੀ ਜਿਵੇਂ ਜਿੱਦਾਂ ਫਿਰਦੇ ਉੱਦਾਂ ਹੀ ਮੈਂ ਆ। ਉਹ ਮੈਂ ਆਪਦੇ ਫਰਜ਼ ਸਮਝ ਕੇ ਮੈਨੂੰ ਸੀਗਾ ਕਿ ਮੈਂ ਖਨੌਰੀ ਜਾਣਾ, ਮੈਂ ਖਨੌਰੀ ਇਸੇ ਕਰਕੇ ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਸੀ। ਸੁਨੇਹਾ ਉਹ ਭਾਵੇਂ ਮੇਰੇ ਬਾਪ ਦਾ ਭਾਵੇਂ ਉਹ, ਪਰ ਉਹ ਮੇਰੇ ਨਾਲੋਂ, ਮੇਰੇ ਬਾਪ ਨਾਲੋਂ ਪਹਿਲਾਂ ਉਹ ਕਿਸਾਨ ਲੀਡਰ ਨੇ, ਉਹਨਾਂ ਦਾ ਸਾਨੂੰ ਸੁਨੇਹਾ ਸਿਰ ਮੱਥੇ ਆ। ਉਹਨਾਂ ਦਾ ਸੁਨੇਹਾ ਮੈਨੂੰ ਜਿਹੜਾ ਮਿਲਿਆ, ਉਹਨਾਂ 'ਤੇ ਅਮਲ ਕਰਕੇ ਹੀ ਮੈਂ ਇੱਥੇ ਆਇਆ।
ਅੱਛਾ, ਤੁਹਾਡੇ ਪਿਤਾ ਨੇ ਜਗਜੀਤ ਸਿੰਘ ਡੱਲੇਵਾਲ, ਔਰ ਉਹਨਾਂ ਨੇ ਥੋੜੇ ਦਿਨ ਪਹਿਲਾਂ ਵੀਡੀਓ ਵੀ ਆਇਆ ਇੱਕ, ਪ੍ਰਾਪਰਟੀ ਉਹ ਕਹਿੰਦੇ ਕਿ ਸਾਰੀ ਆਪਣੇ ਪਰਿਵਾਰ ਦੇ ਵਿੱਚ ਵੰਡਤੀ ਹੈ, ਨਾਂ ਲਵਾਤੀ ਹੈ ਸਾਰੇ ਪਰਿਵਾਰਕ ਮੈਂਬਰਾਂ ਦੇ ਉਹਨਾਂ ਨੇ ਪ੍ਰਾਪਰਟੀ। ਇਹ ਬੰਦਾ ਉਦੋਂ ਸਟੈਪ ਲੈਂਦਾ ਹੁੰਦਾ ਜਦੋਂ ਉਹਨੂੰ ਕੋਈ ਇਹ ਲੱਗਦਾ ਹੁੰਦਾ ਕਿ ਭਾਈ ਮੈਂ ਥੋੜਾ ਸਮਾਂ ਹੈਗਾ, ਕਿਉਂਕਿ ਚਲੋ ਪ੍ਰਮਾਤਮਾ ਲੰਬੀ ਉਮਰ ਕਰੇ ਉਹਨਾਂ ਦੀ, ਪਰ ਆਮ ਤੌਰ ਤੇ ਇਹ ਸਟੈਪ ਇਸੇ ਕਰਕੇ ਉਹਨਾਂ ਨੇ ਵੀ ਉਹ ਦੱਸਿਆ ਵੀ ਕਿ ਮੈਂ ਇਸੇ ਕਰਕੇ ਸਟੈਪ ਲਿਆ ਕਿ ਮੈਨੂੰ ਨਹੀਂ ਪਤਾ ਮੈਂ ਜਦੋਂ ਮਰਨ ਵਰਤ ਤੇ ਬੈਠ ਗਿਆ ਅੱਗੇ ਡਿਸੀਜਨ ਕੀ ਹੋਣਾ। ਤਾਂ ਉਦੋਂ ਤੁਹਾਡੇ ਜ਼ਿਹਨ ਦੇ ਵਿੱਚ ਕੀ ਚੱਲ ਰਿਹਾ ਸੀ ਜਦੋਂ ਤੁਹਾਡੇ ਪਿਤਾ ਜੀ ਇਹ ਫੈਸਲਾ ਕਰ ਰਹੇ ਸੀ, ਤੁਹਾਡੀ ਨਾਂ ਕਰਵਾ ਰਹੇ ਸੀਗੇ ਆਪਣੀ ਪ੍ਰਾਪਰਟੀ?
ਦਿਲ ਦੇ ਵਿੱਚ ਤਾਂ ਵੀਰੇ ਇਹ ਗੱਲ ਸੀਗੀ, ਜਿੱਦਾਂ ਮੰਨ ਲਓ ਕੈਂਸਰ ਦੇ ਉਹ ਪੇਸ਼ੈਂਟ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਕਿ ਕੈਂਸਰ ਦੇ ਉਹ ਪੇਸ਼ੈਂਟ ਨੇ। ਉਹਨਾਂ ਦੇ ਦਿਮਾਗ 'ਚ ਇੱਕੋ ਹੀ ਗੱਲ ਆ ਕਿ ਮੈਂ ਮਰਨਾ ਤਾਂ ਉੱਦਾਂ ਵੀ ਆ, ਮਰਨਾ ਇੱਥੋਂ ਜਹਾਨ 'ਤੇ ਆਪਾਂ ਕਿਸੇ ਨੇ ਨਹੀਂ ਰਹਿਣਾ, ਸਭ ਨੇ ਹੀ ਜਾਣਾ ਹਨਾ, ਵੀ ਜਾਣਾ ਤਾਂ ਮੈਂ ਉਸ ਤੋਂ ਮਤਲਬ ਉੱਦਾਂ ਵੀ ਹੈਗਾ ਹੀ ਆ, ਤੇ ਜੇ ਮੈਂ ਕਿਸੇ ਮਤਲਬ ਕਿ ਕਿਸਾਨੀ ਦਾ ਕਿਸੇ ਹਿਸਾਬ 'ਚ ਮੈਂ ਭਲਾ ਕਰ ਜਾਂ, ਉਹ ਮੈਨੂੰ ਲੱਖ ਗੁਣਾ ਚੰਗੀ ਲੱਗੂਗੀ ਹਨਾ। ਪਤਾ ਸੀਗਾ ਮੈਨੂੰ ਇਸ ਗੱਲ ਦਾ ਕਿ ਜੇ ਮੈਂ ਕਹਿ ਦਾਂ, ਮੈਂ ਕਹਿ ਵੀ ਲੈਂਦਾ ਭਾਵੇਂ, ਪਰ ਮੈਨੂੰ ਪਤਾ ਕਿ ਉਹਨਾਂ ਦਾ ਕਿ ਉਹਨਾਂ ਨੇ ਪਿੱਛੇ ਤਾਂ ਉਹਨਾਂ ਨੇ ਹਟਣਾ ਨਹੀਂ ਗਾ। ਜਿਹੜੀ ਗੱਲ ਉਹਨਾਂ ਦੇ ਮੂੰਹ 'ਚੋਂ ਇੱਕ ਵਾਰ ਨਿਕਲ ਗਈ ਆ ਕਿ ਹਾਂ ਇਹ ਕੰਮ ਹੋਣਾ ਤਾਂ ਉਹ ਹੋਣਾ, ਐਡੀ ਗੱਲ ਨਹੀਂ ਹੈਗੀ ਕਿ ਬਾਕੀ ਉਹ ਉਦੋਂ ਵੀ ਅੱਗੇ ਜਿਹੜੀ ਜਾਇਦਾਦ ਦੀ ਗੱਲ ਆ ਉਹ ਤਾਂ ਚਲੋ ਆਪਣੇ ਹਨਾ ਜਿੱਦਾਂ ਬਣਿਆ ਹੀ ਹੈ ਰਿਵਾਜ ਹੈ ਨਾ, ਉਹ ਚਲੋ ਉੱਦਾਂ ਹੋਇਆ। ਤੇ ਪਰ ਜਿਹੜੀ ਗੱਲ ਮੇਨ ਸੀਗੀ ਮਤਲਬ ਕਹਿਣ ਦਾ ਤਾਂ ਵੀ ਜੇ ਉਹਨਾਂ ਨੂੰ ਮੈਂ ਕਹਿ ਵੀ ਲੈਂਦਾ ਨਾ ਇਹ ਗੱਲ ਵੀ ਤੁਸੀਂ ਨਾ ਇਹ ਸਟੈਪ ਲਓ, ਉਹਨਾਂ ਨੇ ਇਸ ਗੱਲ ਦਾ ਤਾਂ ਵੀ ਨਹੀਂ ਸੀਗਾ। ਤੇ ਉਹ ਮੈਂ ਕਹਿਣਾ ਵੀ ਨਹੀਂ, ਇਹ ਗੱਲ ਨਹੀਂ ਕਿ ਮੈਂ ਕਹਿਣਾ ਸੀ, ਕਿਉਂਕਿ ਮੈਨੂੰ ਇਸ ਗੱਲ ਦਾ ਇਕੱਲਾ ਇਹ ਨਹੀਂ ਆ, ਮੈਨੂੰ ਇਸ ਗੱਲ ਦਾ ਮਾਣ ਹੋਊਗਾ ਵੀਰੇ ਕਿ ਮੇਰੇ ਬਾਪ ਦੀ ਜੇ ਮੰਨ ਲਓ ਕੋਈ ਜਾਨ ਨੂੰ ਖਤਰਾ ਹੋ ਕੇ ਤੇ ਜੇ ਮੰਨ ਲਓ ਇਹਨਾਂ ਕੋਈ ਚਾਰ ਮੰਨ ਲਓ ਘਰਾਂ ਦੀ ਅੱਗ ਬਲਦੀ ਰਹਿੰਦੀ ਹੈ ਨਾ, ਮੈਨੂੰ ਉਸ ਗੱਲ ਦਾ ਕੋਈ ਦੁੱਖ ਨਹੀਂ, ਮੈਨੂੰ ਮਾਣ ਹੋਊਗਾ ਕਿ ਹਾਂ ਮੇਰਾ ਬਾਪ ਇਹਨਾਂ ਦੀ ਅੱਗ ਬਲਦੀ ਦਾ ਕਾਰਨ ਹੈਗਾ।
ਠੀਕ ਆ, ਚੁੱਲ੍ਹਿਆਂ ਦੀ ਅੱਗ ਜ਼ਰੂਰੀ ਆ, ਉਹ ਚੀਜ਼ ਨੂੰ ਆਪਾਂ ਨੂੰ ਅੱਗੇ ਰੱਖਣਾ ਚਾਹੀਦਾ। ਜਾਣਨਾ ਤਾਂ ਦੁਨੀਆ 'ਤੇ ਲੱਖਾਂ ਹੀ ਆਏ ਆ, ਲੱਖਾਂ ਹੀ ਗਏ ਆ, ਲੱਖਾਂ ਨੇ ਜਾਣਾ, ਐਡੀ ਕੋਈ ਗੱਲ ਨਹੀਂ ਹੈਗੀ ਗੀ, ਐਡੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ ਮੇਰੇ ਵਾਸਤੇ। ਕੋਈ ਇਹੋ ਜਿਹੀ ਦਿਮਾਗ 'ਤੇ ਲੋਡ ਪਾਉਣ ਵਾਲੀ ਲੱਗਦੀ ਨਹੀਂ, ਮੈਨੂੰ ਤਾਂ ਨਹੀਂ ਲੱਗਦੀ ਕਿ ਐਡੀ ਕੋਈ ਗੱਲ ਹੈਗੀ ਆ। ਆਹੀ ਸੀ।
ਕਿਉਂਕਿ ਜਿਸ ਤਰੀਕੇ ਨਾਲ ਉਹ ਮ*ਰ*ਨ ਵ*ਰ*ਤ ਤੇ ਬੈਠੇ ਆ, ਇਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਉਹਨਾਂ ਨੇ ਮ*ਰ*ਨ ਵ*ਰ*ਤ ਰੱਖ ਲਿਆ ਜਾਂ ਇੱਥੋਂ ਪੁਲਿਸ ਉਹਨਾਂ ਨੂੰ ਲੈ ਗਈ ਹੈ, ਉਸ ਤੋਂ ਬਾਅਦ ਕੋਈ ਉਹਨਾਂ ਦਾ ਮ*ਰ*ਨ ਵ*ਰ*ਤ ਤੁੜਾਉਣ ਦੀ ਕੋਸ਼ਿਸ਼ ਹੋਈ ਹੋਵੇ ਉਧਰੋਂ ਜਾਂ ਕੁਝ ਉਹਨਾਂ ਨੂੰ ਖਵਾਇਆ ਪਿਆਇਆ ਗਿਆ ਹੋਵੇ?
ਨਹੀਂ, ਉਹੋ ਜਿਹਾ ਮੈਨੂੰ ਨਾ ਤਾਂ ਮ*ਰ*ਨ ਵ*ਰ*ਤ ਤੁੜਾਉਣ ਦੀ ਤਾਂ ਦੂਰ ਦੀ ਗੱਲ ਆ ਵੀਰੇ, ਇੱਕ ਪਾਣੀ ਦੀ ਬੂੰਦ ਆ ਨਾ ਜਿਹੜੀ, ਇੱਕ ਪਾਣੀ ਦੀ ਬੂੰਦ ਤੱਕ ਵੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉਹਨਾਂ 'ਚ ਇੰਨਾ ਵੀ ਹੈ ਨਹੀਂਗਾ ਕਿ ਇੱਕ ਪਾਣੀ ਦੀ ਬੂੰਦ ਵੀ ਉਹ ਲੰਘਾ ਦੇਣ। ਮ*ਰ*ਨ ਵ*ਰ*ਤ ਤੁੜਾਉਣ ਦੀਆਂ ਤਾਂ ਬਹੁਤ ਬਾਅਦ ਦੀਆਂ ਗੱਲਾਂ, ਨਾ ਹੀ ਉਹ ਉਹਨਾਂ ਦੀ ਮਰਦੇ ਦਮ ਤੱਕ, ਫਿਰ ਉਹੀ ਆ ਮ*ਰ*ਨ ਵ*ਰ*ਤ ਹੀ ਹੋ ਗਿਆ, ਮਰਦੇ ਦਮ ਤੱਕ ਜਿਹੜੀ ਉਹਨਾਂ ਨੇ ਗੱਲ ਕਹਿ ਤੀ ਉਹ ਪਕਾ ਕੇ ਜਾਣਗੇ। ਇਹ ਨਹੀਂ ਗੱਲ ਹੈਗੀ ਕਿ ਵਿੱਚ ਵਿਚਾਲੇ ਲੌਂਕਦੀ ਰਹਿ ਜੂਗੀ। ਇਹ ਚੀਜ਼ ਤਾਂ ਭੁੱਲ ਜਾਓ, ਜਿਹੜੀ ਗੱਲ ਆ ਵੀ ਇਹ ਚੀਜ਼ ਤਾਂ ਹੋਣੀ ਓ ਨਹੀਂ ਹੈਗੀ ਜੇ ਉਹਨਾਂ ਦੀ ਮਰਜ਼ੀ ਨਹੀਂ ਹੈਗੀ ਤਾਂ ਇਹ ਚੀਜ਼ ਨਹੀਂ ਹੋਊਗੀ। ਬੇਫਿਕਰ ਹੈ ਇਸ ਗੱਲ ਤੋਂ, ਮੈਨੂੰ ਇਸ ਗੱਲ ਦੀ ਰੱਤੀ ਭਰ ਦੀ ਵੀ ਚਿੰਤਾ ਨਹੀਂ ਹੈਗੀ ਗੀ।
ਅੱਛਾ, ਤੁਹਾਡੇ ਮਾਤਾ ਜੀ ਵੀ ਕੁਝ ਇੱਕ ਮਹੀਨੇ ਪਹਿਲਾਂ ਹੀ ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਔਰ ਕਿਉਂਕਿ ਕੁਝ ਇੱਕ ਮਹੀਨੇ ਹੀ ਹੋਏ ਆ ਇਸ ਚੀਜ਼ ਨੂੰ ਲੈ ਕੇ, ਇੱਕ ਪਾਸੇ ਮਾਤਾ ਜੀ ਚਲੇ ਗਏ, ਦੂਸਰੇ ਪਾਸੇ ਤੁਹਾਡੇ ਪਿਤਾ ਜੀ ਨੇ ਇਹ ਮ*ਰ*ਨ ਵ*ਰ*ਤ ਰੱਖ ਲਿਆ। ਇਹਨਾਂ ਚੀਜ਼ਾਂ ਨੂੰ ਪਰਿਵਾਰ ਕਿਵੇਂ ਦੇਖ ਰਿਹਾ?
ਇਹ ਤਾਂ ਜੇ ਆਪਾਂ ਉੱਦਾਂ ਮਤਲਬ ਕਿ ਫਾਦਰ ਸਨ ਵਾਲੀ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਤਾਂ ਇਸ ਗੱਲ ਦਾ ਇੱਕ ਟਾਈਮ ਵਾਸਤੇ ਹੁੰਦਾ ਹੈ ਨਾ, ਜਦੋਂ ਮਤਲਬ ਕਿ ਸਾਰਾ ਕੁਛ ਉੱਧਰੋਂ ਪ੍ਰੋਪਰਟੀ ਵਾਲਾ ਕਰਕੇ ਸੀ ਆਫ ਵਾਲੇ ਪਾਸੇ ਨੂੰ ਚੱਲੀ ਸੀ ਕਹਾਣੀ, ਜਦੋਂ ਜਿੱਦਾਂ ਘਰ ਤੋਂ ਇੱਧਰ ਨੂੰ ਵਾਪਸ ਆਉਣਾ ਸੀਗਾ, ਉਦੋਂ ਇੱਕ ਟਾਈਮ ਵਾਸਤੇ ਤਾਂ ਜਦੋਂ ਮੇਰੇ ਕੰਨੀ ਨੂੰ ਪਿੱਠ ਘੁੰਮਦੀ ਆ, ਥੋੜ੍ਹਾ ਜਿਹਾ ਤਾਂ ਅੰਦਰੋਂ ਝੰਜੋੜਾ ਜਿਹਾ ਤਾਂ ਵੱਜਦਾ ਹੀ ਆ ਨਾ ਵੀ ਯਾਰ ਰੋਕ ਲਓ ਹੈ ਨਾ, ਵੀ ਮੇਬੀ ਮੇਬੀ ਨਾਟ ਵਾਲੀ ਗੱਲ ਹੋ ਜਾਂਦੀ ਜਦੋਂ ਇੱਕ ਵਾਰੀ ਆ ਕੇ ਇਹ ਸਟੇਜ 'ਤੇ ਬੈਠ ਗਏ ਹੈ ਨਾ, ਉਹ ਤਾਂ ਮੇਬੀ ਮੇਬੀ ਨਾਟ 'ਤੇ ਆ ਗਈ ਗੱਲ ਵੀ। ਪਰ ਮੇਰੇ ਵਾਸਤੇ ਉਹ ਆਪਦੇ ਆਪਦੇ ਇਮੋਸ਼ਨ ਆ ਜਿਹੜੇ ਉਹਨਾਂ ਨੂੰ ਕੰਟਰੋਲ ਕਰਕੇ ਮੇਰੇ ਵਾਸਤੇ ਜਿਹੜੇ ਆਪਣੇ ਲੋਕ ਆ ਜਿਹੜੇ ਉਹਦਾ ਆਸਰਾ ਲੈ ਕੇ ਜਾਂ ਮੰਨ ਲਓ ਉਹਦਾ ਚਿਹਰਾ ਸਮਝ ਕੇ ਪਿੱਛੇ ਲੱਗ ਕੇ ਉਹਦੇ ਆਏ ਨੇ, ਮੈਨੂੰ ਉਹਨਾਂ ਦਾ ਮਤਲਬ ਕਿ ਜ਼ਿਆਦਾ ਜ਼ਰੂਰਤ ਆ। ਮੈਨੂੰ ਇਹਨਾਂ ਮਤਲਬ ਕਿ ਇਮੋਸ਼ਨਸ ਨੂੰ ਆਪਦੇ ਨੂੰ ਮੈਂ ਆਪਦੇ 'ਤੇ ਹਾਵੀ ਕਦੇ ਵੀ ਨਹੀਂ ਹੋਣ ਦੇਊਂਗਾ। ਅੱਗੇ ਵੀ ਵਾਹਿਗੁਰੂ ਕਰੇ ਆਪਾਂ ਇਹਦੇ 'ਚ ਸਫਲ ਹੋ ਕੇ ਜੇ ਕੋਈ ਅੱਗੇ ਲੜਾਈਆਂ ਆਉਣਗੀਆਂ, ਜੇ ਅੱਗੇ ਵੀ ਇਹ ਸਟੈਪ ਲੈਣਗੇ, ਮੈਂ ਫੇਰ ਵੀ ਅੱਗੇ ਨਹੀਂ ਆਊਂਗਾ, ਕਦੇ ਵੀ ਨਹੀਂ ਆਊਂਗਾ ਕਿ ਇਹ ਕੰਮ ਨਹੀਂ ਕਰਨਾਗਾ। ਜੇ ਮੇਰੇ ਕਰਕੇ ਜਾਂ ਮੇਰੇ ਫਾਦਰ ਕਰਕੇ ਕਿਸੇ ਵੀ ਚੁੱਲ੍ਹੇ ਦੀ ਇੱਕ ਅੱਗ ਬਲਦੀ ਰਹਿੰਦੀ ਆ, ਮੈਂ ਉਹਦੇ ਵਾਸਤੇ ਮੈਂ ਮਾਣ ਮਹਿਸੂਸ ਕਰੂੰਗਾ ਕਿ ਮੇਰੇ ਫਾਦਰ ਸਾਹਿਬ ਇਸ ਅੱਗ ਬਲਦੀ ਦਾ ਕਾਰਨ ਹੈਗੇ ਆ। ਚੁੱਲ੍ਹੇ 'ਚ ਅੱਗ ਹੈਗੀ ਆ ਤਾਂ ਮੇਰੇ ਫਾਦਰ ਸਾਹਿਬ ਕਰਕੇ, ਚਲੋ ਜੇ ਹੈਗੀ ਆ ਤਾਂ ਮੈਨੂੰ ਉਸ ਚੀਜ਼ ਦਾ ਮਾਣ ਹੋਊਗਾ।
ਯਾਨੀ ਇਮੋਸ਼ਨਲੀ ਬੰਦਾ ਆਪਦੇ ਪਿਤਾ ਪੁੱਤਰ ਦਾ ਬੜਾ ਅਟੈਚਮੈਂਟ ਹੁੰਦੀ ਹੈ, ਇਮੋਸ਼ਨਸ ਬਹੁਤ ਅਟੈਚ ਹੁੰਦੇ ਆ ਇੱਕ ਦੂਜੇ ਦੇ ਨਾਲ। ਮੈਂ ਇਸ ਕਰਕੇ ਪੁੱਛ ਰਿਹਾ ਕਿ ਕਿਉਂਕਿ ਕੁਝ ਮਹੀਨੇ ਪਹਿਲਾਂ ਮਾਤਾ ਜੀ ਔਰ ਉਸ ਤੋਂ ਬਾਅਦ ਹੁਣ ਪਿਤਾ ਜੀ, ਇਸ ਕਰਕੇ ਇੱਕ ਵਾਰ ਤਾਂ ਬੰਦਾ ਇਮੋਸ਼ਨਲ ਹੋਏ ਤੁਸੀਂ ਉਸ ਚੀਜ਼ ਨੂੰ ਲੈ ਕੇ ਕਿ ਜੇ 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 ਵਾਲੀ ਗੱਲ ਤਾਂ ਆਈ ਜਾਂਦੀ ਕਦੇ ਮਨ ਦੇ ਵਿੱਚ ਬੰਦੇ ਦੇ, ਕਿਉਂਕਿ ਹਿਊਮਨ ਨੇਚਰ ਹੈ ਨਾ ਇਹ ਤਾਂ।
ਹਿਊਮਨ ਨੇਚਰ ਤਾਂ ਹੈਗਾ ਵੀਰੇ, ਇਮੋਸ਼ਨਸ ਤਾਂ ਇੱਕ ਵਾਰੀ ਤਾਂ ਹਾਵੀ ਜਦੋਂ ਆਪਾਂ ਰਾਤ ਨੂੰ ਸੌਣ ਲੱਗਦੇ ਹਾਂ ਹਨਾ, ਇੱਕ ਵਾਰ ਤਾਂ ਦਿਮਾਗ 'ਚ ਆਉਂਦੀ ਆ ਨਾ ਵੀ ਯਾਰ ਕੀ ਪਤਾ ਕੀ ਬਣੇ ਹਨਾ।
ਉਹ ਚੀਜ਼ ਨੂੰ। ਪਰ ਫਿਰ ਉਹ ਗੱਲ ਆ ਜਾਂਦੀ ਹੈ ਵੀ ਯਾਰ ਜਦੋਂ ਮਾੜਾ ਜਿਹਾ ਦਿਮਾਗ ਤੋਂ ਉਹ ਚੀਜ਼ ਸ਼ਟਰ ਹੁੰਦੀ ਆ, ਫਿਰ ਉਹ ਚੀਜ਼ ਅੱਗੇ ਜਦੋਂ ਯਾਰ ਅਕਸਰ ਨੂੰ ਹੁਣ ਜਿਹੜੇ ਆ ਲੋਕ ਆਪਣੇ ਇੱਕ ਕਾਲ 'ਤੇ ਆ ਜਾਂਦੇ ਆ ਹੈ ਨਾ, ਉਹ ਚੀਜ਼ਾਂ ਨੂੰ ਬਹੁਤ ਮੇਰੇ ਵਾਸਤੇ ਤਾਂ ਉਹ ਬਹੁਤ ਮਾਇਨੇ ਰੱਖਦੀਆਂ ਕਿ ਯਾਰ ਇਹ ਚੀਜ਼ ਮੇਰੇ ਵਾਸਤੇ ਬਹੁਤ ਜ਼ਰੂਰੀ ਆ, ਇਹਨਾਂ ਚੀਜ਼ਾਂ ਦੇ ਚਿਹਰੇ ਸਹੀ ਰਹਿਣੇ ਚਾਹੀਦੇ ਆ, ਇਹਨਾਂ ਚੀਜ਼ਾਂ ਇਹਨਾਂ ਲੋਕਾਂ ਦੇ ਧੌਣ ਨਹੀਂ ਨਿਵਣੀ ਚਾਹੀਦੀ ਕਿ ਇਹ ਡੱਲੇਵਾਲ ਪਿੱਛੇ ਗਏ ਸੀ, ਕਿ ਡੱਲੇਵਾਲ ਨੇ ਆਹ ਕਰਤਾ। ਉਹ ਚੀਜ਼ ਨਹੀਂ, ਉਹ ਚੀਜ਼ ਨਾਲੋਂ ਮੇਰੇ ਵਾਸਤੇ ਇਹ ਚੀਜ਼ਾਂ ਜ਼ਰੂਰੀ ਆ। ਮੈਂ ਆਪਦੇ ਇਮੋਸ਼ਨਸ ਨੂੰ ਬਹੁਤ ਬਹੁਤ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦਾ ਅਤੇ ਕੰਟਰੋਲ ਮੈਂ ਕਰੀ ਵੀ ਬੈਠਾ, ਕੋਈ ਇਹੋ ਜਿਹੀ ਗੱਲ ਨਹੀਂ ਗੀ, ਨਾ ਹੀ ਮੈਨੂੰ ਕੋਈ ਉਹੋ ਜਿਹੀ ਗੱਲ ਹੁੰਦੀ। ਜੇ ਮੈਨੂੰ ਕੋਈ ਉਹੋ ਜਿਹੀ ਗੱਲ ਲੱਗਦੀ ਜਾਂ ਮੇਰੇ ਦਿਮਾਗ 'ਚ ਕੋਈ ਉਹੋ ਜਿਹੀ ਗੱਲ ਚੱਲਦੀ ਤਾਂ ਮੈਂ ਲੁਧਿਆਣੇ ਜਾਂਦਾ, ਮੈਂ ਖਨੌਰੀ ਨਾ ਆਉਂਦਾ। ਮੈਂ ਖਨੌਰੀ ਇਸੇ ਕਰਕੇ ਹੀ ਆਇਆ ਵੀ ਜਿਹੜਾ ਉਹ ਲੋਕਾਂ ਨੇ ਮੇਰੇ ਮਗਰ ਲਾ ਕੇ ਲੁਧਿਆਣੇ ਨੂੰ ਜਾਣਾ ਸੀ, ਹੁਣ ਉਹੀ ਲੋਕ ਮੇਰੇ ਮਗਰ ਲਾ ਕੇ ਜੇ ਖਨੌਰੀ ਆਉਣਗੇ ਤਾਂ ਉਸ ਚੀਜ਼ ਨਾਲ ਸਾਡੇ ਮੋਰਚੇ ਨੂੰ ਮਜ਼ਬੂਤੀ ਮਿਲੂਗੀ। ਉਹ ਚੀਜ਼ ਦਾ ਮੈਨੂੰ ਜ਼ਿਆਦਾ ਜ਼ਰੂਰਤ ਸੀ।
ਡੱਲੇਵਾਲ ਸਾਹਿਬ ਹੁਣਾਂ ਨਾਲ ਚਲੋ ਇੱਕ ਵਾਰ ਪਹਿਲਾਂ ਵੀ ਗੱਲ ਹੋਈ, ਉਹਨਾਂ ਨੇ ਸਾਡੇ ਕੋਲੇ ਵੀ ਇੰਟਰਵਿਊ 'ਚ ਵੀ ਜ਼ਿਕਰ ਕੀਤਾ ਸੀ ਕਿ ਉਹ ਕੈਂਸਰ ਦੇ ਪੇਸ਼ੈਂਟ ਨੇ। ਕਿਹੜੀ ਸਟੇਜ ਦਾ ਕੈਂਸਰ ਹੈ ਡੱਲੇਵਾਲ ਸਾਹਿਬ ਨੂੰ?
ਕੈਂਸਰ ਦੇ ਪੇਸ਼ੈਂਟ ਦਾ ਤਾਂ ਮਤਲਬ ਕਿ ਜਿੰਨਾ ਕੁ ਮੈਨੂੰ ਵੀ ਇਵੇਂ ਹੀ ਪਤਾ ਲੱਗਿਆ ਸੀ,
ਇਹ ਮੈਂ ਜਜ਼ਬੇ ਦੀ ਗੱਲ ਕਰ ਰਿਹਾ ਕਿ ਜਿੱਥੇ ਇੱਕ ਪਾਸੇ ਤਾਂ ਲੋਕ ਬਹੁਤ ਵੀਕ ਹੋ ਜਾਂਦੇ ਆ, ਕਿਉਂਕਿ ਇਹ ਹੈ ਹੀ ਕਿਉਂਕਿ ਬੰਦਾ ਡੀਮੋਟੀਵੇਟ ਹੋ ਜਾਂਦਾ ਕਈ ਵਾਰ, ਪਰ ਉਹਨੇ ਪੂਰਾ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਡੱਲੇਵਾਲ ਸਾਹਿਬ ਉਹਨਾਂ ਨੇ। ਉਹਨਾਂ ਨੇ ਉਸ ਚੀਜ਼ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਹਨਾਂ ਨੇ ਕਿਹਾ ਕਿ ਨਹੀਂ, ਪੂਰੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ, ਵੀਕਨੈਸ ਨਹੀਂ ਸ਼ੋਅ ਹੋਣ ਦਿੱਤੀ ਉਹਨਾਂ ਨੇ।
ਉਹਨਾਂ ਨੇ ਨਾ, ਮੈਂ ਤੁਹਾਨੂੰ ਦੱਸਾਂ ਵੀ ਉਹਨਾਂ ਨੇ ਘਰ 'ਚ ਤਾਂ ਰਿਪੋਰਟਾਂ ਆਉਣ ਹੀ ਕੋਈ ਨਹੀਂ ਦਿੱਤੀਆਂ, ਅੱਜ ਤੱਕ ਵੀ ਘਰੇ ਰਿਪੋਰਟ ਇੱਕ ਵੀ ਨਹੀਂ ਹੈਗੀ। ਜਿੰਨੀ ਕਿ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਸੀਗਾ ਕਿ ਉਹ ਵੀ ਮੈਨੂੰ ਇੱਦਾਂ ਹੀ ਮਤਲਬ ਕਿ ਪਤਾ ਲੱਗਿਆ ਚੱਲਦੀ ਫਿਰਦੀ ਗੱਲ 'ਚੋਂ ਵੀ ਯਾਰ ਗੱਲ ਆਹ, ਫਿਰ ਮੈਂ ਇੱਕ ਦਿਨ ਕਲੈਰੀਫਿਕੇਸ਼ਨ ਥੋੜ੍ਹੀ ਜਿਹੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ 'ਚ ਮੈਨੂੰ ਇੰਨਾ ਕੁ ਪਤਾ ਲੱਗਿਆ ਸੀਗਾ ਵੀ ਹਾਂ ਥੋੜ੍ਹੀ ਜਿਹੀ ਗੱਲ ਹੈਗੀ ਆ, ਪਰ ਉਹ ਗੱਲ ਕਾਫੀ ਸੀਗੀ, ਐਡੀ ਛੋਟੀ ਨਹੀਂ ਸੀਗੀ। ਅਤੇ ਪਰ ਉਹਦੇ 'ਚ ਵੀ ਆਪਾਂ ਨੂੰ ਮਤਲਬ ਕਿ ਉਸ ਚੀਜ਼ ਦਾ ਤਾਂ ਆਪਾਂ ਤਾਂ ਮੰਨੀਏ ਨਾ, ਜੇ ਉਹਨਾਂ ਦੇ ਦਿਮਾਗ ਨੂੰ ਮੈਂਟਲੀ ਉਹ ਚੀਜ਼ ਹੈ ਨਾ ਡਿਸਟਰੈਕਟ ਕਰਦੀ, ਤਾਂ ਉਹ ਚੀਜ਼ ਨੇ ਤਾਂ ਸਗੋਂ ਉਹਨਾਂ ਨੂੰ ਹੋਰ ਵੀ ਸਟਰੋਂਗ ਕਰਕੇ ਅੱਗੇ ਕਿਸਾਨੀ ਦੀ ਸੇਵਾ ਵਾਸਤੇ ਵੀ ਮੇਰੇ ਕੋਲੇ ਹੁਣ ਟਾਈਮ ਬਾਊਂਡ ਹੋ ਗਏ ਮੈਂ ਹੈ ਨਾ, ਵੀ ਮੈਂ ਹੋਰ ਫਾਸਟਲੀ ਆਪਦੀ ਜਿਹੜੀ ਵੀ ਮਤਲਬ ਕਿ ਕੰਮ ਕਰਦਾ, ਮੈਂ ਹੁਣ ਇਹਦੀ ਸਪੀਡ ਹੋਰ ਫਾਸਟ ਕਰਾਂ। ਉਸ ਚੀਜ਼ ਨੇ ਤਾਂ ਸਗੋਂ ਉਸ ਚੀਜ਼ 'ਚ ਪ੍ਰੋਗਰੈਸ ਹੀ ਕੀਤੀ, ਘਟਾਇਆ ਕੁਛ ਨਹੀਂ ਗਾ। ਅਤੇ ਹੌਸਲੇ ਦਾ ਗੁਰੂ ਪਾਤਸ਼ਾਹ ਦੀ ਦੇਣ ਆ, ਉਹ ਇਵੇਂ ਹੀ ਰਹਿਣਗੇ, ਇਹੋ ਜਿਹੀ ਗੱਲ ਨਹੀਂ ਗੀ, ਹੌਸਲੇ ਨੀਵੇਂ ਕਦੇ ਨਹੀਂ ਹੋਣਗੇ।
ਕੀ ਕਹੋਗੇ ਕਿਸਾਨਾਂ ਨੂੰ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਆ ਜਾਂ ਜਿਹੜੇ ਲੋਕ ਮੋਰਚਿਆਂ ਦੇ ਵਿੱਚ ਆ ਰਹੇ ਆ, ਜਾ ਰਹੇ ਆ, ਕੀ ਕਹਿਣਾ ਕੀ ਚਾਹੁੰਦੇ ਹੋ ਕਿਸਾਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜਾਂ ਪੰਜਾਬ ਦੇ ਲੋਕਾਂ ਨੂੰ?
ਪੰਜਾਬ ਦੇ ਲੋਕਾਂ ਨੂੰ ਵੈਸੇ ਤਾਂ ਮੇਰੇ ਕਹਿਣ ਦੀ ਤਾਂ ਲੋੜ ਹੀ ਨਹੀਂ ਹੈਗੀ ਕਿ ਜਿਹੜੇ ਸੰਘਰਸ਼ੀ ਲੋਕ ਹੁੰਦੇ ਆ ਉਹਨਾਂ ਨੂੰ ਸੱਦਿਆਂ ਦੀ ਲੋੜ ਨਹੀਂ ਹੁੰਦੀ ਗੀ। ਆਪਦੀ ਜ਼ਮੀਰ ਦੀ ਆਵਾਜ਼ ਸੁਣ ਕੇ ਆਪਦੀ ਜ਼ਮੀਰ ਦਾ ਸੱਦਾ ਲੈ ਕੇ ਉਹ ਆਪ ਹੀ ਆ ਜਾਂਦੇ ਆ, ਆ ਵੀ ਰਹੇ ਆ ਬਹੁਤ ਜ਼ਿਆਦਾ। ਮੈਂ ਤਾਂ ਕਹਿੰਦਾ ਅੱਗੇ ਮੈਂ ਪਿੱਛੇ ਰਸਤੇ 'ਚ ਆਉਂਦਿਆਂ ਵੀ ਦੇਖਿਆ ਬਹੁਤ ਬੰਦੇ ਹੋਰ ਵੀ ਕਾਫਲੇ ਆ ਰਹੇ ਆ, ਐਡੀ ਗੱਲ ਨਹੀਂ। ਬਾਕੀ ਜਿਹੜੇ ਜਿੰਨੇ ਕੁ ਰਹਿੰਦੇ ਆ ਉਹ ਵੀ ਮੈਂ ਤਾਂ ਇਹ ਕਹੂੰਗਾ ਕਿ ਹੁਣ ਤੁਸੀਂ ਕਿਸੇ ਨੂੰ ਉਡੀਕੋ ਨਾ, ਕਿਸੇ ਦਾ ਸੱਦਾ ਨਾ ਉਡੀਕੋ, ਆਪਦੇ ਆਪ ਹੀ ਉੱਠ ਕੇ ਆਪਦੇ ਕਾਫਲੇ ਬਣਾ ਕੇ ਆਪ ਹੀ ਖਨੌਰੀ ਨੂੰ ਆਓ। ਇਸ ਚੀਜ਼ ਦੀ ਜ਼ਿਆਦਾ ਜ਼ਰੂਰਤ ਆ, ਖਨੌਰੀ ਨੂੰ ਮਜ਼ਬੂਤ ਕਰੀਏ, ਅੱਗਾ ਪਿੱਛੇ ਆਪੇ ਮਜ਼ਬੂਤ ਹੋ ਜਾਊਗਾ।
ਅੱਛਾ, ਹਰਦੋ ਝੰਡੇ ਜੀ ਨਾਲ ਗੱਲਬਾਤ ਹੋਈ, ਬਿਲਕੁਲ ਠੀਕ ਨੇ।
ਹਾਂ, ਮਤਲਬ ਮੈਂ ਇਹਨਾਂ ਦਾ ਹੀ ਹਾਲ ਚਾਲ ਜਾਣਨ ਹੀ ਆਇਆ ਸੀਗਾ।
ਕਿਉਂਕਿ ਇੱਥੇ ਪਹਿਲਾਂ ਤੁਹਾਡੇ ਪਿਤਾ ਜੀ ਨੇ ਬੈਠਣਾ ਸੀਗਾ ਔਰ ਉਸ ਤੋਂ ਪਹਿਲਾਂ ਪੁਲਿਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ, ਫਿਰ ਉਹਨਾਂ ਦੀ ਜਗ੍ਹਾ ਤੇ ਹੁਣ ਇਹਨਾਂ ਦਾ ਨੰਬਰ ਹੈ ਸੁਖਜੀਤ ਸਿੰਘ ਹਰਦੋ ਝੰਡੇਵਾਲ।
ਹਾਂ, ਇਹ ਮਤਲਬ ਕਿ ਜਿਹੜੇ ਸੀਗਾ ਇਹ ਸੀਕੁਐਂਸ ਵਾਈਜ਼ ਸੀਗਾ ਕਿ ਜਦੋਂ ਉਹਨਾਂ ਨੂੰ ਨਾਲ ਕੋਈ ਮਿਸ ਹੈਪਨ ਹੁੰਦਾ ਫਿਰ ਇਹਨਾਂ ਦੀ ਵਾਰੀ ਸੀਗੀ। ਚਲੋ ਇਹਨਾਂ ਦੀ ਵਾਰੀ ਉਹ ਸਰਪ੍ਰਾਈਜ਼ਿੰਗਲੀ ਪਹਿਲਾਂ ਆ ਗਈ ਤੇ ਮੈਂ ਉਹੀ ਇਹਨਾਂ ਦੀ ਜਾਣਨ ਹੀ ਆਇਆ ਸੀਗਾ, ਹਾਲ ਹੀ ਜਾਣਨ ਆਇਆ ਸੀਗਾ ਕਿ ਕਿੱਦਾਂ ਠੀਕ ਨੇ। ਤੇ ਪਰ ਮੈਂ ਦੇਖ ਕੇ ਹੈਰਾਨ ਆ ਵੀ ਕਾਫੀ ਬੈਟਰ ਨੇ, ਇਹੋ ਜਿਹੀ ਗੱਲ ਨਹੀਂ, ਇੱਕ ਦਿਨ ਦਾ ਖਾਣਾ ਛੱਡ ਕੇ ਬੰਦੇ ਦੇ ਹਾਵ ਭਾਵ 'ਚ ਤਾਂ ਫਰਕ ਪੈ ਹੀ ਜਾਂਦਾ, ਪਰ ਉਹ ਬੜੀ ਚੜ੍ਹਦੀ ਕਲਾ 'ਚ ਨੇ, ਵਾਹਿਗੁਰੂ ਦੀ ਕਿਰਪਾ ਪੂਰੀ।
ਅੱਛਾ, ਇੱਕ ਦੋ ਸਵਾਲ ਹੋਰ ਇਸ ਚੀਜ਼ ਨੂੰ ਲੈ ਕੇ ਹੈ ਕਿ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਉਦੋਂ ਸੰਯੁਕਤ ਕਿਸਾਨ ਮੋਰਚਾ ਬਣਿਆ, ਪੂਰੇ ਦੇਸ਼ ਦੀਆਂ ਯੂਨੀਅਨਸ ਇਕੱਠੀਆਂ ਹੋ ਗਈਆਂ ਔਰ ਜਦੋਂ ਕਿਸਾਨ ਅੰਦੋਲਨ ਖਤਮ ਹੋਇਆ ਔਰ ਉਸ ਤੋਂ ਬਾਅਦ ਪੰਜਾਬ ਆ ਕੇ ਫਿਰ ਸਾਰੇ ਪਾਟੋ ਧਾੜ ਹੋ ਗਏ। ਉਸ ਤੋਂ ਬਾਅਦ ਇੱਕ ਮੋਰਚਾ ਹੋ ਗਿਆ ਨਾਨ ਪੋਲੀਟੀਕਲ, ਇੱਕ ਸੰਯੁਕਤ ਕਿਸਾਨ ਮੋਰਚਾ ਹੋ ਗਿਆ ਪੋਲੀਟੀਕਲ, ਜਿਨ੍ਹਾਂ ਨੇ ਪਾਰਟੀ ਬਣਾਈ ਸੀ। ਮੰਗਾਂ ਤੁਹਾਡੀਆਂ ਸਾਰੀਆਂ ਦੀਆਂ ਇੱਕੋ ਹੀ ਨੇ, ਇੱਕੋ ਹੀ ਮਸਲਾ, ਇੱਕੋ ਹੀ ਮੰਗਾਂ। ਉਹਨੂੰ ਵੀ ਕਹਿੰਦੇ ਅਸੀਂ ਕਿਸਾਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਤੁਸੀਂ ਵੀ ਕਰ ਰਹੇ ਹੋ, ਪਰ ਬਾਕੀ ਦੀਆਂ ਜਥੇਬੰਦੀਆਂ, ਤੁਸੀਂ ਹੁਣ ਵੀ ਜਿਹੜੇ ਲੋਕ ਘਰੇ ਬੈਠੇ ਆ ਉਹਨਾਂ ਨੂੰ ਕੀ ਕਹਿਣਾ ਕੀ ਚਾਹੁੰਦੇ ਹੋ? ਕਿਉਂਕਿ ਬਾਕੀ ਦੇ ਲੋਕ ਵੀ ਸਟੈਂਡ ਤਾਂ ਕਹਿੰਦੇ ਕਿ ਅਸੀਂ ਵੀ ਕਿਸਾਨਾਂ ਵਾਸਤੇ ਲੜ ਰਹੇ ਹਾਂ, ਕਿਸਾਨ ਯੂਨੀਅਨ ਕਿਸਾਨਾਂ ਦੇ ਨਾਂ ਤੇ ਬਣੀਆਂ ਹੋਈਆਂ ਨੇ, ਬਹੁਤ ਸਾਰੇ ਕਿਸਾਨ, ਸਾਰੇ ਕਿਸਾਨ ਹੀ ਜੁੜੇ ਹੋਏ ਆ ਉਹਨਾਂ ਦੇ ਨਾਲ।
ਇਹ ਮਤਲਬ ਕਹਿਣ ਨੂੰ ਤਾਂ ਵੀਰੇ ਹੁਣ ਸਾਰੀਆਂ ਹੀ ਕਿਸਾਨ ਅੱਗੇ ਦਾ ਨਾਮ ਯੂਨੀਅਨ ਦੇ ਕਿਸਾਨ ਹੀ ਲਾਉਂਦੇ ਆ ਹਰੇਕ, ਪਰ ਇਹ ਚੀਜ਼ ਇਹ ਟਾਈਮ ਆ, ਇਹ ਵਕਤ ਆਇਆ ਹੁਣ, ਭਾਵੇਂ ਲਾ ਲਓ ਚੰਗਾ ਲਾ ਲਓ ਚਾਹੇ ਮਾੜਾ ਲਾ ਲਓ, ਪਰ ਇਹ ਵਕਤ ਆਇਆ ਹੁਣ ਲੋਕਾਂ ਨੂੰ ਪਛਾਣਨ ਦੀ ਲੋੜ ਆ ਕਿ ਉਹਨਾਂ ਵਾਸਤੇ ਕੌਣ ਆ। ਕੱਲਾ ਕਿਸਾਨ ਯੂਨੀਅਨ ਲਾ ਕੇ ਜਾਂ ਕਿਸਾਨ ਯੂਨੀਅਨ ਦੀ ਇੱਕ ਸਮਾਰੋਹ ਬਣਾ ਕੇ ਉਹ ਚੀਜ਼ ਨਾਲ ਨਹੀਂ ਹੁੰਦਾਗਾ। ਵਕਤ ਆ ਪਛਾਣਨ ਦਾ ਕਿ ਯਾਰ ਸਾਡੇ ਵਾਸਤੇ ਕਿਹੜੇ ਜ਼ਰੂਰੀ ਆ ਜਾਂ ਕਿਹੜੇ ਸਾਡੇ ਵਾਸਤੇ ਖੜਦੇ ਆ, ਲੜਦੇ ਆ ਜਾਂ ਮਰਦੇ ਆ। ਇਹ ਚੀਜ਼ ਨੂੰ ਹੁਣ ਪਛਾਣਨ ਦੀ ਲੋੜ ਆ। ਹੁਣ ਸਾਰੇ ਨਿੱਤਰ ਕੇ ਜਿਹੜੇ ਜਿਹੜੇ ਕਿਸਾਨ ਯੂਨੀਅਨ ਆਪਦੇ ਆਪ ਨੂੰ ਕਹਾਉਂਦੇ ਆ, ਫਿਰ ਨਿੱਤਰ ਕੇ ਆਓ ਖਨੌਰੀ 'ਚ। ਜਿਹੜੀਆਂ ਮੰਗਾਂ ਤੁਸੀਂ ਆਪ ਕਿਹਾ ਕਿ ਜਿਹੜੀਆਂ ਮੰਗਾਂ ਸਾਡੀਆਂ ਇੱਥੇ ਅਸੀਂ ਮੰਗੀ ਜਾਂਦੇ ਆ, ਉਹੀ ਮੰਗਾਂ ਉਹ ਮੰਨੀ ਜਾਂਦੇ, ਤੇ ਫਿਰ ਉਹਨਾਂ ਨੂੰ ਕੀ ਦਿੱਕਤ ਆਉਣ 'ਚ? ਆ ਜਾਣ, ਅਸੀਂ ਕਿਹੜਾ ਕਿਸੇ ਨੂੰ ਮਨਾ ਨਹੀਂ ਕੀਤਾ ਸੀ ਤਾਂ ਵੀ ਤੁਸੀਂ ਆਉਣਾ ਨਹੀਂ। ਜਿਹੜੇ ਵੀ ਕਿਸਾਨ ਇੱਥੇ ਬਥੇਰੇ ਆਈ ਜਾਂਦੇ ਆ, ਸਾਨੂੰ ਇਹ ਜ਼ਰੂਰੀ ਤਾਂ ਨਹੀਂਗਾ ਵੀ ਸਾਰੇ ਇੱਕੋ ਜਥੇਬੰਦੀ ਨੂੰ ਰਿਪਰੈਜ਼ੈਂਟ ਕਰਦੇ ਆ, ਸਾਰੇ ਵੱਖੋ ਵੱਖਰੀਆਂ ਜਥੇਬੰਦੀਆਂ ਨਾਲ। ਅਸੀਂ ਕਿਹਨੂੰ ਰੋਕਿਆ? ਆਉਣ, ਜਿਹਨੂੰ ਜਿਹਨੂੰ ਲੱਗਦਾ ਆ ਜਾਣ। ਬਾਕੀ ਕਿਸਾਨ ਜਿਹੜੇ ਆਮ ਕਿਸਾਨ ਆ ਉਹਨਾਂ ਨੂੰ ਇਸ ਚੀਜ਼ ਦਾ ਮੇਰੇ ਹਿਸਾਬ ਨਾਲ ਹੁਣ ਕਾਫੀ ਡਿਫਰੈਂਸ਼ੀਏਟ ਹੋ ਗਿਆ, ਹੌਲੀ ਹੌਲੀ ਜਿਵੇਂ ਜਿਵੇਂ ਸਮਝੀ ਜਾਂਦੇ ਉਹ ਆਈ ਜਾਂਦੇ ਆ। ਇਹੋ ਜਿਹੀ ਗੱਲ ਨਹੀਂ, ਕਿਸਾਨ ਹੁਣ ਸਮਝਦਾਰ ਆ।
ਤਾਂ ਗੁਰਪਿੰਦਰ ਸਿੰਘ ਸਾਡੇ ਨਾਲ ਸੀਗੇ ਜੋ ਕਿ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਬੇਟੇ ਹੈ ਔਰ ਉਹਨਾਂ ਨੇ ਕਿਹਾ ਕਿ ਡੱਲੇਵਾਲ ਹੋਣਾ ਦਾ ਸੁਨੇਹਾ ਉਹਨਾਂ ਨੂੰ ਮਿਲਿਆ ਸੀ ਕਿ ਉਹ ਲੁਧਿਆਣੇ ਨਾ ਆਉਣ, ਉਹ ਖਨੌਰੀ ਬਾਰਡਰ ਤੇ ਜਾਣ ਔਰ ਇਸ ਕਰਕੇ ਉਹਨਾਂ ਨੇ ਕਿਹਾ ਕਿ ਅਸੀਂ ਚੜ੍ਹਦੀ ਕਲਾ ਦਾ ਸੁਨੇਹਾ ਦੇਣ ਵਾਸਤੇ ਖਨੌਰੀ ਬਾਰਡਰ ਤੇ ਆਏ ਹਾਂ ਤੇ ਨਾਲ ਹੀ ਇਹਨਾਂ ਨੇ ਕਿਹਾ ਹੈ ਕਿ ਬਾਕੀ ਦੀਆਂ ਜਥੇਬੰਦੀਆਂ ਤੇ ਬਾਕੀ ਦੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਇਸ ਮੋਰਚੇ ਨੂੰ ਮਜ਼ਬੂਤ ਕੀਤਾ ਜਾਵੇ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab TV, Khanauri border.